ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਲੋਕਾਂ ਨੂੰ ਇਹ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਡੇਰਾ ਸੱਚਾ ਸੌਦਾ ਦੇ ਪੂਜਯ ਗੁਰੂ ਜੀ ਨੇ ਜਦੋਂ ਸਫਾਈ ਮਹਾਂ ਅਭਿਆਨ ਕੀਤੇ ਸੀਗੇ ਤੇ ਉਹਨਾਂ ਨੇ ਬਚਨ ਕੀਤੇ ਸੀ, ਭਾਈ ਆਪਣੇ ਬਾਰ ਨੂੰ ਵੀ ਸਾਫ਼ ਰੱਖਣਾ, ਤੇ ਅਸੀਂ ਤੀਜੇ ਤੋਂ ਚੌਥੇ ਦਿਨ ਜਿਹੜਾ ਸਾਡਾ ਬਾਰ ਹੈ, ਅਸੀਂ ਇਹਨੂੰ ਸਾਫ਼ ਕਰਦੇ ਹਾਂ ਤੀਜੇ ਤੋਂ ਚੌਥੇ ਦਿਨ। ਤੇ ਜਾਣੀ ਕਿ ਅਸੀਂ ਵਧੀਆ ਆਪਦਾ ਬਾਰ ਬਣਾ ਕੇ ਰੱਖਦੇ ਹਾਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੜਕੇ ਦੁਕਾਨਦਾਰ ਵੀ ਜਾ ਕੇ ਆਪਦੇ ਬਾਰ ਦੇ ਵਿੱਚ ਝਾੜੂ ਮਾਰਦੇ ਆ, ਦੁਕਾਨ ਦੇ ਵਿੱਚ ਜਾ ਕੇ ਬੌਕਰ ਮਾਰਦੇ ਆ, ਤਾਂ ਚੰਗੇ ਕੰਮ ਦੀ ਕੋਈ ਸ਼ਰਮ ਨਹੀਂ, ਤਾਂ ਸ਼ਰਮ ਨਾ ਮੰਨਿਆ ਕਰੋ। ਖਾਸ ਕਰਕੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਭਾਈ ਸ਼ਰਮ ਮਾੜੇ ਕੰਮ ਦੀ ਹੁੰਦੀ ਹੈ, ਚੰਗੇ ਦੀ ਨਹੀਂ। ਇਹਦੇ ਨਾਲ ਲੋਕਾਂ ਨੂੰ ਸੇਧ ਮਿਲਦੀ ਹੈ, ਸਫਾਈ ਹੁੰਦੀ ਹੈ। ਲੋਕ ਕਹਿੰਦੇ ਯਾਰ ਡੇਰਾ ਸੱਚਾ ਸੌਦਾ ਦੇ ਪ੍ਰੇਮੀਆਂ ਦੇ ਬਾਰ ਸਾਫ਼ ਹੈ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ, ਸਾਨੂੰ ਕੋਈ ਸ਼ਰਮ ਨਹੀਂ ਆਉਂਦੀ। ਕੋਈ ਬੰਦਾ ਆ ਕੇ ਸਾਡੇ ਪਿੰਡ ਤੋਂ ਪੁੱਛ ਲਓ, ਤੀਜੇ ਤੋਂ ਚੌਥੇ ਦਿਨ ਅਸੀਂ ਆਪਦਾ ਬਾਰ ਵਧੀਆ ਬਣਾ ਕੇ ਰੱਖਦੇ ਹਾਂ। ਬੌਕਰ ਮਾਰਨੀ ਕੋਈ ਮਾੜੀ ਨਹੀਂ, ਮਾੜੇ ਕੰਮਾਂ ਦੀ ਸ਼ਰਮ ਹੋਣੀ ਚਾਹੀਦੀ ਹੈ। ਇਹਦੇ ਨਾਲ ਲੋਕਾਂ ਨੂੰ ਸੇਧ ਮਿਲਦੀ ਹੈ, ਲੋਕਾਂ ਨੂੰ ਚੰਗੇ ਕੰਮਾਂ ਨੂੰ ਹੁੰਦਾ ਲੈ ਫਲਾਨਾ ਬੰਦਾ ਯਾਰ ਵਧੀਆ ਆਪਦਾ ਬਾਰ ਬਣਾ ਕੇ ਰੱਖਦਾ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਹਰ ਦਿਨ ਚੌਥੇ ਪੰਜਵੇਂ ਦਿਨ ਜਾਣੀ ਕਿ ਅਸੀਂ ਆਪਦਾ ਜਿਹੜਾ ਬਾਰ ਉਹ ਸਾਫ਼ ਰੱਖਦੇ ਹਾਂ। ਤਾਂ ਹਰ ਇਨਸਾਨ ਦਾ ਫਰਜ਼ ਬਣਦਾ ਹੈ ਵੀ ਆਪਦੇ ਬਾਰ ਨੂੰ ਸਫਾਈ ਰੱਖੇ। ਇਹਦੇ ਨਾਲ ਲੋਕਾਂ ਨੂੰ ਸੇਧ ਮਿਲਦੀ ਆ, ਲੋਕਾਂ ਨੂੰ ਜਾਣਕਾਰੀ ਮਿਲਦੀ ਹੈ ਵੀ ਯਾਰ ਹਰ ਕੋਈ ਪ੍ਰੇਮੀ ਐ ਕਰਦਾ ਤਾਂ ਅਸੀਂ ਵੀ ਕਰੀਏ। ਤਾਂ ਇਹ ਬਾਰ ਅਸੀਂ ਸਾਫ਼ ਰੱਖਦੇ ਹਾਂ ਆਪਦਾ, ਜਦੋਂ ਮਰਜ਼ੀ ਤੀਜੇ ਤੋਂ ਚੌਥੇ ਦਿਨ ਆ ਕੇ ਵੇਖ ਲਓ, ਅਸੀਂ ਜਾਣੀ ਕਿ ਆਪਦਾ ਬਾਰ ਵਧੀਆ ਬਣਾ ਕੇ ਰੱਖਦੇ ਹਾਂ। ਨਾਲੇ ਕਿ ਸਾਫ਼ ਸਫਾਈ ਹੁੰਦੀ ਰਹਿੰਦੀ ਹੈ, ਨਾਲੇ ਸੋਹਣਾ ਲੱਗਦਾ ਹੈ। ਤਾਂ ਇਸ ਵਾਸਤੇ ਆਪਣਾ ਗਲੀ ਮੁਹੱਲੇ ਦੇ ਬਾਰੇ ਵੀ ਸੋਚਣਾ ਚਾਹੀਦਾ ਹੈ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਹੁਣ ਅਸੀਂ ਇਹ ਵੀਡੀਓ ਬਣਾ ਲਈ ਸਾਰੀ, ਉੱਥੋਂ ਤੱਕ ਗਲੀ ਸਾਫ਼ ਕਰਾਂਗੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਦੇਣਾ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।